ਪੰਜਾਬ ਸਰਕਾਰ ਨੇ ਵੱਡੀ ਕਾਰਵਾਈ ਕੀਤੀ ਹੈ। ਦਰਅਸਲ ਪੰਜਾਬ ਸਰਕਾਰ ਦੇ ਵਿੱਚ ਵਿਜੀਲੈਂਸ ਚੀਫ ਨੂੰ ਬਦਲ ਦਿੱਤਾ ਆ ਔਰ ਸੂਤਰਾਂ ਦੇ ਹਵਾਲੇ ਤੋਂ ਇਹ ਬਹੁਤ ਵੱਡੀ ਖਬਰ ਹੈ ਕਿ ਇਹਦੇ ਪਿੱਛੇ ਕੋਈ ਸਖਤ ਐਕਸ਼ਨ ਹੈ। ਪੰਜਾਬ ਸਰਕਾਰ ਨੇ ਬੜਾ ਸਖਤ ਐਕਸ਼ਨ ਲਿਆ ਆ ਔਰ ਇਹਦੇ ਨਾਲ ਹੀ ਇਹ ਕਲੀਅਰ ਕਰ ਦਿੱਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਦਾਂ ਦੇ ਐਕਸ਼ਨ ਹੋਣਗੇ। ਦਰਅਸਲ ਦੋ ਦਿਨ ਪਹਿਲਾਂ ਹੀ ਪੰਜਾਬ ਸਰਕਾਰ ਨੇ ਇਹ ਦਿਸ਼ਾ ਨਿਰਦੇਸ਼ ਜਾਰੀ ਕੀਤੇ ਸੀਗੇ, ਹਰ ਡੀਸੀ, ਹਰ ਐਸਐਸਪੀ ਨੂੰ ਜਿਹੜੇ ਆਦੇਸ਼ ਦਿੱਤੇ ਸੀ ਵੀ ਕਿਸੇ ਤਰੀਕੇ ਦਾ ਕੋਈ ਭ੍ਰਸ਼ਟਾਚਾਰ ਜਿਹੜਾ ਆ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਪਰ ਉਸ ਤੋਂ ਬਾਅਦ ਹੁਣ ਇਹ ਖਬਰ ਆਉਣੀ ਕਿ ਵਿਜੀਲੈਂਸ ਚੀਫ ਨੂੰ ਹਟਾਇਆ ਗਿਆ ਆ ਔਰ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖਬਰ ਹੈ। ਪੰਜਾਬ ਸਰਕਾਰ ਨੇ ਵਿਜੀਲੈਂਸ ਚੀਫ ਨੂੰ ਹਟਾ ਦਿੱਤਾ ਆ। ਪੰਜਾਬ ਸਰਕਾਰ ਨੇ ਵੀ ਕਹਿ ਦਿੱਤਾ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਦਾਂ ਦੀਆਂ ਕਾਰਵਾਈਆਂ ਆਮ ਹੋਣਗੀਆਂ ਔਰ ਇਸ ਲਈ ਜਿਹੜਾ ਆ ਤਿਆਰ ਬਰ ਤਿਆਰ ਰਿਹਾ ਜਾਵੇ ਤਾਂ ਜੋ ਕਿਸੇ ਤਰੀਕੇ ਦੀ ਜਿਹੜੀ ਕੋਈ ਕਾਰਵਾਈ ਹੁੰਦੀ ਹੈ ਤੇ ਉਸ ਨੂੰ ਜਿਹੜਾ ਹੈ ਨਜ਼ਰਅੰਦਾਜ਼ ਨਾ ਕੀਤਾ ਜਾਵੇ। ਪੰਜਾਬ ਸਰਕਾਰ ਦਿੱਲੀ ਇਲੈਕਸ਼ਨ ਤੋਂ ਬਾਅਦ ਹੁਣ ਪੂਰੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਤਤਪਰ ਹੈ ਔਰ ਪੰਜਾਬ ਦੇ ਐਡਮਿਨਿਸਟ੍ਰੇਟਿਵ ਨੂੰ ਲੈ ਕੇ ਹਰ ਰੋਜ਼ ਇਦਾਂ ਦੀਆਂ ਖਬਰਾਂ ਆਉਣੀਆਂ ਔਰ ਉਹਨਾਂ ਦੇ ਵੱਲੋਂ ਇਹ ਕਿਹਾ ਜਾਣਾ ਕਿ ਹੁਣ ਪੰਜਾਬ ਦੇ ਵਿੱਚ ਇਹ ਕੁਝ ਕੁਝ ਵੀ ਜਿਹੜਾ ਗਲਤ ਹੁੰਦਾ ਹੈ ਜਾਂ ਫਿਰ ਪੰਜਾਬ ਦੇ ਵਿੱਚ ਜਿਹੜੀ ਕਾਰਵਾਈ ਹੋਏਗੀ ਉਹ ਫਾਸਟ ਟਰੈਕ ਹੋਏਗੀ। ਔਰ ਇਸੇ ਕੜੀ ਦੇ ਵਿੱਚ ਜੇ ਕਹਿ ਲਈਏ ਕਿ ਨਾਗੇਸ਼ਵਰ ਰਾਓ ਜਿਹੜੇ ਨੇ, ਜੀ ਨਾਗੇਸ਼ਵਰ ਰਾਓ ਜਿਹੜੇ ਨੇ, ਉਹਨਾਂ ਨੂੰ ਜਿਹੜਾ ਹਟਾ ਦਿੱਤਾ ਗਿਆ ਆ। ਪੰਜਾਬ ਵਿਜੀਲੈਂਸ ਚੀਫ ਸੀਗੇ ਨਾਗੇਸ਼ਵਰ ਰਾਓ ਔਰ ਉਹਨਾਂ ਦੀ ਜਗ੍ਹਾ ਜੇ ਗੱਲ ਕਹੀਏ ਸ਼੍ਰੀ ਵਰਿੰਦਰ ਕੁਮਾਰ ਆਈਪੀਐਸ ਨੇ ਉੱਨੀ ਸੌ ਤਰਾਨਵੇਂ ਬੈਚ ਦੇ ਔਰ ਪਹਿਲਾਂ ਸਪੈਸ਼ਲ ਡੀਜੀਪੀ ਵੀ ਸੀਗੇ, ਉਹਨਾਂ ਨੂੰ ਜਿਹੜਾ ਆ ਵਰਿੰਦਰ ਕੁਮਾਰ ਨੂੰ ਜਿਹੜਾ ਆ ਲਾਇਆ ਗਿਆ ਨਵਾਂ ਚੀਫ। ਨਾਗੇਸ਼ਵਰ ਰਾਓ ਨੂੰ ਜਿਹੜਾ ਹਟਾ ਦਿੱਤਾ ਗਿਆ ਆ, ਨਵੇਂ ਚੀਫ ਜਿਹੜੇ ਨੇ ਸ਼੍ਰੀ ਵਰਿੰਦਰ ਕੁਮਾਰ ਹੋਣਗੇ, ਉੱਨੀ ਸੌ ਤਰਾਨਵੇਂ ਬੈਚ ਦੇ ਆਈਪੀਐਸ ਨੇ ਇਹ। ਪੰਜਾਬ ਸਰਕਾਰ ਨੇ ਵੱਡੀ ਕਾਰਵਾਈ ਕੀਤੀ ਹੈ। ਦਰਅਸਲ ਪੰਜਾਬ ਸਰਕਾਰ ਦੇ ਵਿੱਚ ਵਿਜੀਲੈਂਸ ਚੀਫ ਨੂੰ ਬਦਲ ਦਿੱਤਾ ਆ ਔਰ ਸੂਤਰਾਂ ਦੇ ਹਵਾਲੇ ਤੋਂ ਇਹ ਬਹੁਤ ਵੱਡੀ ਖਬਰ ਹੈ ਕਿ ਇਹਦੇ ਪਿੱਛੇ ਕੋਈ ਸਖਤ ਐਕਸ਼ਨ ਹੈ। ਪੰਜਾਬ ਸਰਕਾਰ ਨੇ ਬੜਾ ਸਖਤ ਐਕਸ਼ਨ ਲਿਆ ਆ ਔਰ ਇਹਦੇ ਨਾਲ ਹੀ ਇਹ ਕਲੀਅਰ ਕਰ ਦਿੱਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਦਾਂ ਦੇ ਐਕਸ਼ਨ ਹੋਣਗੇ। ਦਰਅਸਲ ਦੋ ਦਿਨ ਪਹਿਲਾਂ ਹੀ ਪੰਜਾਬ ਸਰਕਾਰ ਨੇ ਇਹ ਦਿਸ਼ਾ ਨਿਰਦੇਸ਼ ਜਾਰੀ ਕੀਤੇ ਸੀਗੇ, ਹਰ ਡੀਸੀ, ਹਰ ਐਸਐਸਪੀ ਨੂੰ ਜਿਹੜੇ ਆਦੇਸ਼ ਦਿੱਤੇ ਸੀ ਵੀ ਕਿਸੇ ਤਰੀਕੇ ਦਾ ਕੋਈ ਭ੍ਰਸ਼ਟਾਚਾਰ ਜਿਹੜਾ ਆ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਪਰ ਉਸ ਤੋਂ ਬਾਅਦ ਹੁਣ ਇਹ ਖਬਰ ਆਉਣੀ ਕਿ ਵਿਜੀਲੈਂਸ ਚੀਫ ਨੂੰ ਹਟਾਇਆ ਗਿਆ ਆ ਔਰ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖਬਰ ਹੈ। ਪੰਜਾਬ ਸਰਕਾਰ ਨੇ ਵਿਜੀਲੈਂਸ ਚੀਫ ਨੂੰ ਹਟਾ ਦਿੱਤਾ ਆ। ਪੰਜਾਬ ਸਰਕਾਰ ਨੇ ਵੀ ਕਹਿ ਦਿੱਤਾ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਦਾਂ ਦੀਆਂ ਕਾਰਵਾਈਆਂ ਆਮ ਹੋਣਗੀਆਂ ਔਰ ਇਸ ਲਈ ਜਿਹੜਾ ਆ ਤਿਆਰ ਬਰ ਤਿਆਰ ਰਿਹਾ ਜਾਵੇ ਤਾਂ ਜੋ ਕਿਸੇ ਤਰੀਕੇ ਦੀ ਜਿਹੜੀ ਕੋਈ ਕਾਰਵਾਈ ਹੁੰਦੀ ਹੈ ਤੇ ਉਸ ਨੂੰ ਜਿਹੜਾ ਹੈ ਨਜ਼ਰਅੰਦਾਜ਼ ਨਾ ਕੀਤਾ ਜਾਵੇ। ਪੰਜਾਬ ਸਰਕਾਰ ਦਿੱਲੀ ਇਲੈਕਸ਼ਨ ਤੋਂ ਬਾਅਦ ਹੁਣ ਪੂਰੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਤਤਪਰ ਹੈ ਔਰ ਪੰਜਾਬ ਦੇ ਐਡਮਿਨਿਸਟ੍ਰੇਟਿਵ ਨੂੰ ਲੈ ਕੇ ਹਰ ਰੋਜ਼ ਇਦਾਂ ਦੀਆਂ ਖਬਰਾਂ ਆਉਣੀਆਂ ਔਰ ਉਹਨਾਂ ਦੇ ਵੱਲੋਂ ਇਹ ਕਿਹਾ ਜਾਣਾ ਕਿ ਹੁਣ ਪੰਜਾਬ ਦੇ ਵਿੱਚ ਇਹ ਕੁਝ ਕੁਝ ਵੀ ਜਿਹੜਾ ਗਲਤ ਹੁੰਦਾ ਹੈ ਜਾਂ ਫਿਰ ਪੰਜਾਬ ਦੇ ਵਿੱਚ ਜਿਹੜੀ ਕਾਰਵਾਈ ਹੋਏਗੀ ਉਹ ਫਾਸਟ ਟਰੈਕ ਹੋਏਗੀ। ਔਰ ਇਸੇ ਕੜੀ ਦੇ ਵਿੱਚ ਜੇ ਗੱਲ ਲਈਏ ਕਿ ਨਾਗੇਸ਼ਵਰ ਰਾਓ ਜਿਹੜੇ ਨੇ, ਜੀ ਨਾਗੇਸ਼ਵਰ ਰਾਓ ਜਿਹੜੇ ਨੇ, ਉਹਨਾਂ ਨੂੰ ਜਿਹੜਾ ਹਟਾ ਦਿੱਤਾ ਗਿਆ ਆ। ਪੰਜਾਬ ਵਿਜੀਲੈਂਸ ਚੀਫ ਸੀਗੇ ਨਾਗੇਸ਼ਵਰ ਰਾਓ ਔਰ ਉਹਨਾਂ ਦੀ ਜਗ੍ਹਾ ਜੇ ਗੱਲ ਕਹੀਏ ਸ਼੍ਰੀ ਵਰਿੰਦਰ ਕੁਮਾਰ ਆਈਪੀਐਸ ਨੇ, ਉੱਨੀ ਸੌ ਤਰਾਨਵੇਂ ਬੈਚ ਦੇ ਔਰ ਪਹਿਲਾਂ ਸਪੈਸ਼ਲ ਡੀਜੀਪੀ ਵੀ ਸੀਗੇ, ਉਹਨਾਂ ਨੂੰ ਜਿਹੜਾ ਆ ਵਰਿੰਦਰ ਕੁਮਾਰ ਨੂੰ ਜਿਹੜਾ ਆ ਲਾਇਆ ਗਿਆ ਨਵਾਂ ਚੀਫ। ਨਗੇਸ਼ਵਰ ਰਾਓ ਨੂੰ ਜਿਹੜਾ ਹਟਾ ਦਿੱਤਾ ਗਿਆ ਆ, ਨਵੇਂ ਚੀਫ ਜਿਹੜੇ ਨੇ ਸ਼੍ਰੀ ਵਰਿੰਦਰ ਕੁਮਾਰ ਹੋਣਗੇ, ਉੱਨੀ ਸੌ ਤਰਾਨਵੇਂ ਬੈਚ ਦੇ ਆਈਪੀਐਸ ਨੇ ਇਹ। ਦਰਅਸਲ ਦੋ ਦਿਨ ਪਹਿਲਾਂ ਹੀ ਪੰਜਾਬ ਸਰਕਾਰ ਨੇ ਇਹ ਦਿਸ਼ਾ ਨਿਰਦੇਸ਼ ਜਾਰੀ ਕੀਤੇ ਸੀਗੇ, ਹਰ ਡੀਸੀ, ਹਰ ਐਸਐਸਪੀ ਨੂੰ ਜਿਹੜੇ ਆਦੇਸ਼ ਦਿੱਤੇ ਸੀ ਵੀ ਕਿਸੇ ਤਰੀਕੇ ਦਾ ਕੋਈ ਭ੍ਰਸ਼ਟਾਚਾਰ ਜਿਹੜਾ ਆ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਪਰ ਉਸ ਤੋਂ ਬਾਅਦ ਹੁਣ ਇਹ ਖਬਰ ਆਉਣੀ ਕਿ ਵਿਜੀਲੈਂਸ ਚੀਫ ਨੂੰ ਹਟਾਇਆ ਗਿਆ ਆ ਔਰ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖਬਰ ਹੈ। ਪੰਜਾਬ ਸਰਕਾਰ ਨੇ ਵਿਜੀਲੈਂਸ ਚੀਫ ਨੂੰ ਹਟਾ ਦਿੱਤਾ ਆ। ਪੰਜਾਬ ਸਰਕਾਰ ਨੇ ਵੀ ਕਹਿ ਦਿੱਤਾ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਦਾਂ ਦੀਆਂ ਕਾਰਵਾਈਆਂ ਆਮ ਹੋਣਗੀਆਂ ਔਰ ਇਸ ਲਈ ਜਿਹੜਾ ਆ ਤਿਆਰ ਬਰ ਤਿਆਰ ਰਿਹਾ ਜਾਵੇ ਤਾਂ ਜੋ ਕਿਸੇ ਤਰੀਕੇ ਦੀ ਜਿਹੜੀ ਕੋਈ ਕਾਰਵਾਈ ਹੁੰਦੀ ਹੈ ਤੇ ਉਸ ਨੂੰ ਜਿਹੜਾ ਹੈ ਨਜ਼ਰਅੰਦਾਜ਼ ਨਾ ਕੀਤਾ ਜਾਵੇ। ਪੰਜਾਬ ਸਰਕਾਰ ਦਿੱਲੀ ਇਲੈਕਸ਼ਨ ਤੋਂ ਬਾਅਦ ਹੁਣ ਪੂਰੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਤਤਪਰ ਹੈ ਔਰ ਪੰਜਾਬ ਦੇ ਐਡਮਿਨਿਸਟ੍ਰੇਟਿਵ ਨੂੰ ਲੈ ਕੇ ਹਰ ਰੋਜ਼ ਇਦਾਂ ਦੀਆਂ ਖਬਰਾਂ ਆਉਣੀਆਂ ਔਰ ਉਹਨਾਂ ਦੇ ਵੱਲੋਂ ਇਹ ਕਿਹਾ ਜਾਣਾ ਕਿ ਹੁਣ ਪੰਜਾਬ ਦੇ ਵਿੱਚ ਇਹ ਕੁਝ ਕੁਝ ਵੀ ਜਿਹੜਾ ਗਲਤ ਹੁੰਦਾ ਹੈ ਜਾਂ ਫਿਰ ਪੰਜਾਬ ਦੇ ਵਿੱਚ ਜਿਹੜੀ ਕਾਰਵਾਈ ਹੋਏਗੀ ਉਹ ਫਾਸਟ ਟਰੈਕ ਹੋਏਗੀ। ਔਰ ਇਸੇ ਕੜੀ ਦੇ ਵਿੱਚ ਜੇ ਗੱਲ ਲਈਏ ਕਿ ਨਾਗੇਸ਼ਵਰ ਰਾਓ ਜਿਹੜੇ ਨੇ, ਜੀ ਨਾਗੇਸ਼ਵਰ ਰਾਓ ਜਿਹੜੇ ਨੇ, ਉਹਨਾਂ ਨੂੰ ਜਿਹੜਾ ਹਟਾ ਦਿੱਤਾ ਗਿਆ ਆ। ਪੰਜਾਬ ਵਿਜੀਲੈਂਸ ਚੀਫ ਸੀਗੇ ਨਾਗੇਸ਼ਵਰ ਰਾਓ ਔਰ ਉਹਨਾਂ ਦੀ ਜਗ੍ਹਾ ਜੇ ਗੱਲ ਕਹੀਏ ਸ਼੍ਰੀ ਵਰਿੰਦਰ ਕੁਮਾਰ ਆਈਪੀਐਸ ਨੇ, ਉੱਨੀ ਸੌ ਤਰਾਨਵੇਂ ਬੈਚ ਦੇ ਔਰ ਪਹਿਲਾਂ ਸਪੈਸ਼ਲ ਡੀਜੀਪੀ ਵੀ ਸੀਗੇ, ਉਹਨਾਂ ਨੂੰ ਜਿਹੜਾ ਆ ਵਰਿੰਦਰ ਕੁਮਾਰ ਨੂੰ ਜਿਹੜਾ ਆ ਲਾਇਆ ਗਿਆ ਨਵਾਂ ਚੀਫ। ਨਗੇਸ਼ਵਰ ਰਾਓ ਨੂੰ ਜਿਹੜਾ ਹਟਾ ਦਿੱਤਾ ਗਿਆ ਆ, ਨਵੇਂ ਚੀਫ ਜਿਹੜੇ ਨੇ ਸ਼੍ਰੀ ਵਰਿੰਦਰ ਕੁਮਾਰ ਹੋਣਗੇ, ਉੱਨੀ ਸੌ ਤਰਾਨਵੇਂ ਬੈਚ ਦੇ ਆਈਪੀਐਸ ਨੇ ਇਹ।